ਮਾਂ ਯਾਦ ਕਰਦੀ ਹੈ ਮਾਂ ਨਾਲ ਪਿਆਰ ਹੁੰਦਾ ਹੈ ਜਿੱਥੇ ਕੋਈ ਖਿੱਚ ਹੋਵੇ ਫਿਰ ਜਾਨ ਨੂੰ ਜੀ ਕਰਦਾ ਮੈਂ ਸਾਲ 'ਚ ਇੱਕ ਵਾਰ ਜਾਂ ਦੋ ਵਾਰ ਘਰ ਜਾਂਦਾ ਸੀ ਇੱਕ ਜਾਂ ਦੋ ਵਾਰ ਮੈਂ ਅੱਜ ਕੀ ਵੀ ਗਿਆ ਮੇਰੀ ਮਾਂ ਤੋਂ ਬਾਅਦ ਮੈਂ ਦੀਵਾਲੀ ਵੇਲੇ ਗਿਆ ਉਹਨਾਂ ਨੇ ਕਿਹਾ ਖਾਣਾ ਵੀ ਬਾਹਰੋਂ ਵੀ ਲਿਆਂਦਾ ਹੈ ਪ੍ਰਸ਼ਾਦਾ ਵੀ ਬਣਾਇਆ ਹੈ ਤੁਹਾਡੀ ਮਨਪਸੰਦ ਸਾਰਾ ਕੁਝ ਬਣਾਇਆ ਰੋਟੀ ਖਾ ਲਓ ਮੈਨੂੰ ਇੱਕ ਵਾਰੀ ਪੁੱਛਿਆ ਦੋ ਵਾਰੀ ਪੁੱਛਿਆ ਤਿੰਨ ਵਾਰੀ ਪੁੱਛਿਆ ਰੋਟੀ ਖਾ ਲਓ ਰੋਟੀ ਆਏ ਰੋਟੀ ਖਾ ਲਓ ਰੋਟੀ ਖਾ ਲਓ ਮੈਂ ਖਾ ਹੀ ਨਹੀਂ ਸਕਿਆ ਤੇ ਮੈਂ ਇਦਾਂ ਹੀ ਉੱਠ ਕੇ ਆ ਗਿਆ ਮੈਂ ਕਿਹਾ ਮੈਂ ਮੇਰੀ ਮਾਂ ਹੁੰਦੀ ਮੈਨੂੰ ਉਹਨੇ ਔਣ ਹੀ ਨਹੀਂ ਸੀ ਦੇਣਾ ਰੋਟੀ ਸੋ ਮਾਂ ਤੋਂ ਬਿਨਾ ਘਰ ਸੁਨਣਾ ਹੋ ਜਾਂਦਾ ਮਾਮਾ ਨਾਲ ਘਰ ਹੁੰਦੇ ਤੁਹਾਨੂੰ ਐਵੇਂ ਹੀ ਲੱਗਦੀਆਂ ਵੀ ਇਹ ਲੜਦੀ ਰਹਿੰਦੀ ਐ ਕਹਿੰਦੀ ਮੈਨੂੰ ਮਾਂ ਐ ਕਹਿੰਦੀ ਐ ਇਹ ਓਨਾਂ ਚਿਰ ਹੀ ਲੱਗਣਾ ਜਿੰਨਾ ਚਿਰ ਜਿਉਂਦੀ ਹੈ ਸਭ ਨੂੰ ਇਹ ਲੱਗਦਾ ਮਾਂ ਤੇ ਚੱਲ ਹੈਗੀ ਹੋਈ ਐ ਘਰੇ ਬੈਠੀ ਐ ਬੇਬੇ ਤੇ ਘਰੀ ਐ ਬੇਬੇ ਨੂੰ ਕੀ ਹੋਇਆ ਬੇਬੇ ਤੇ ਘਰੀ ਐ ਇਹ ਲੱਗਦਾ ਹੀ ਹੁੰਦਾ ਹੈ ਜਿੰਨਾ ਚਿਰ ਹੈਗੀ ਆ ਓਨਾਂ ਚਿਰ ਆਪਾਂ ਸਮਝ ਨਹੀਂ ਸਕਦੇ ਜਦੋਂ ਨਾ ਹੋਈ ਫਿਰ ਸਮਝ ਆਉ ਬਈ ਯਾਰ ਮਾਂ ਕਿੱਡੀ ਵੱਡੀ ਚੀਜ਼ ਹੈ ਮਾਂ ਵਿਹੜੇ ਦੀ ਰੌਣਕ ਹੈ ਮਾਂ ਘਰ ਦੀ ਰੌਣਕ ਹੈ ਮਾਂ ਚੌਂਕੇ ਦੀ ਰੌਣਕ ਹੈ ਮਾਂ ਸਾਡੀ ਜ਼ਿੰਦਗੀ ਦੀ ਰੌਣਕ ਹੈ ਮਾਂ ਮਾਈ ਹੁੰਦੀ ਮੈਂ ਆਪਣੀ ਜ਼ਿੰਦਗੀ ਚ ਪਤਾ ਨਹੀਂ ਕਿੰਨੀ ਵਾਰੀ ਮਾਂ ਦੀ ਗੱਲ ਕੀਤੀ ਮਾਂ ਦੀਆਂ ਸਾਖੀਆਂ ਸੁਣਾਈਆਂ ਪਰ ਹੁਣ ਜਦੋਂ ਮੈਂ ਮਾਂ ਦੀ ਗੱਲ ਕਰਦਾ ਨਾ ਤੇ ਇੱਕ ਵਾਰੀ ਨਾ ਇੱਕ ਗੱਲ ਸੁਣਿਓ ਕਹਿੰਦੇ ਜੀ ਪਿਆਰ ਦਾ ਹੰਝੂ ਥੱਭੀ ਅੱਖ ਚੋਂ ਪਹਿਲਾਂ ਆਉਂਦਾ ਹੈ ਖੁਸ਼ੀ ਵਾਲਾ ਸੱਜੀ ਅੱਖ ਚੋਂ ਆਉਂਦਾ ਮੈਂ ਸੁਣਿਆ ਤੇ ਮੈਂ ਗੱਡੀ ਚ ਬੈਠੇ ਨੇ ਸੁਣਿਆ ਵੀ ਪਿਆਰ ਵਾਲਾ ਸੱਜੀ ਚੋਂ ਆਉਂਦਾ ਤੇ ਦੁੱਖ ਵਾਲਾ ਖੱਬੀ ਚੋਂ ਆਉਂਦਾ ਦੁੱਖ ਵਾਲਾ ਖੱਬੀ ਅੱਖ ਚੋਂ ਅਥਰੂ ਆਉਂਦਾ ਪਹਿਲਾਂ ਖੱਬੀ ਚੋਂ ਤੇ ਮੈਂ 1 ਮਿੰਟ ਵਿੱਚ ਕਿਹਾ ਮੈਂ ਕਿਹਾ ਠੀਕ ਕਹਿੰਦਾ ਵੀ ਬੰਦਾ ਠੀਕ ਕਹਿੰਦਾ ਮੇਰੀ ਸੱਚੀ ਖੱਬੀ ਅੱਖ ਚੋਂ ਆਇਆ ਮੈਨੂੰ ਮੇਰੇ ਨਾਲ ਬੈਠਾ ਮੇਰੇ ਨਾਲ ਦਾ ਸਾਥੀ ਵੀਰ ਕਹਿੰਦਾ ਤੁਸੀਂ ਐਡੀ ਛੇਤੀ ਚੱਕ ਕਰ ਵੀ ਲਿਆ ਵੀ ਖੱਬੀ ਅੱਖ ਚੋਂ ਆਉਂਦਾ ਤੁਸੀਂ ਇੱਕ ਵਾਰੀ ਇੱਕਦਮ ਵੇਖ ਵੀ ਲਿਆ ਐਡੀ ਛੇਤੀ ਅਥਰੂ ਕਿਵੇਂ ਆ ਗਿਆ ਮੈਂ ਕਿਹਾ ਆਉਂਦਾ ਨਹੀਂ ਸੀ ਹੁੰਦਾ ਐਡੀ ਛੇਤੀ ਅਥਰੂ ਨਹੀਂ ਆਉਂਦਾ ਹੁਣ ਮੇਰੇ ਕੋਲ ਇੱਕ ਤਰੀਕਾ ਹੈ ਮੈਂ ਜਦੋਂ ਮਾਂ ਨੂੰ ਇੱਕਦਮ ਅੱਖਾਂ ਸਾਹਮਣੇ ਉਹਦੇ ਚਿਹਰਾ ਲਿਉਣਾ ਅੱਖ ਚ ਪਾਣੀ ਆਪਿਆ ਹੁਣ ਨਹੀਂ ਟਾਈਮ ਲੱਗਦਾ ਅੱਖ ਚ ਪਾਣੀ ਲਿਆਉਣ ਦੇ ਇੱਕ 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 ਸਕਿੰਟ ਲੱਗਦਾ ਸੁੱਤ ਕਿੰਨੀਆਂ ਬੀਬੀਆਂ ਬੈਠੀਆਂ ਕਿੰਨੀਆਂ ਦੇ ਪੇਕੇ ਆ ਕਿੰਨੀਆਂ ਮਾਵਾਂ ਮਾਵਾਂ ਜਦੋਂ ਤੁਰ ਜਾਂਦੀਆਂ ਪੇਕੇ ਤੇ ਸੱਚੀ ਪੇਕੇ ਨਹੀਂ ਲੱਗਦਾ ਜਿਉਂਦੀਆਂ ਹੁੰਦੀਆਂ ਉਹਨਾਂ ਚੇਰੀ ਘਰ ਵਾਸਤਾ ਵਸਦੇ ਰਹਿਣ ਭਰਾ ਵਸਦੇ ਰਹਿਣ ਸਾਡੇ ਟੱਬਰ ਵਸਦੇ ਰਹਿਣ ਸਾਡੇ ਭਤੀਜੇ ਭਤੀਜੀਆਂ ਵਸਦੇ ਰਹਿਣ ਸਾਰੇ ਪਰ ਮਾਂ ਮਾਈ ਮਾਂ ਬਿਨਾ ਘਰ ਸੁਨਣਾ ਹੋ ਜਾਂਦਾ ਤੁਹਾਨੂੰ ਕੋਈ ਉਡੀਕ ਦਾ ਹੈ ਨਾ ਜਦੋਂ ਤੁਹਾਡਾ ਜਾਣ ਦਾ ਜੀ ਫੇਰ ਕਰਨਾ ਹੈ ਜਿੱਥੇ ਤੁਹਾਨੂੰ ਕੋਈ ਵੇਟ ਕਰੇ ਤੁਹਾਡਾ ਕੋਈ ਉਦੋਂ ਨਜ਼ਾਰਾ ਆਉਂਦਾ ਜਾਂਦਾ ਕੋਈ ਅੱਖੀਆਂ ਬਿਸ਼ਾ ਕੇ ਉਡੀਕਦਾ 10-10 ਵਾਲੀ ਚਾਦਰ ਬਦਲਦਾ ਚਾਦਰ ਚੈੱਕ ਕਰਦਾ ਇੱਥੇ ਬਹਿਣਾ ਇੱਥੇ ਬਹਿਣਾ ਚਾਦਰ ਨਵੀਂ ਲਾਓ ਐਦਾਂ ਕਰੋ ਐਦਾਂ ਕਰੋ ਉਹ ਚਾਹ ਹੁੰਦਾ 10-10 ਵਾਲੀ ਅਗਲਾ ਫੋਨ ਕਰਦਾ ਕਿੱਥੇ ਆ ਗਏ ਕਦੋਂ ਆਓਗੇ ਕਿੰਨਾ ਟਾਈਮ ਲੱਗਣਾ ਕਦੋਂ ਪਹੁੰਚੋਗੇ ਕੀ ਬਣਾਵਾਂ ਕੀ ਖਵਾਵਾਂ ਪਤਾ ਲੱਗ ਜਾਂਦਾ ਕਿੰਨਾ ਪਿਆਰ ਹੈ ਅੰਦਰ ਕਿੰਨੀ ਖੇਚ ਹੈ ਤਾਂ ਹੀ ਮੈਂ ਕਿੰਨਾ ਹੁੰਨਾ ਵੀ ਵੀਰੋ ਸਭ ਕੁਝ ਹੋ ਜਾਏ ਕਿਸੇ ਦੀ ਮਾਂ ਨੂੰ ਤੱਤੀ ਵਾ ਨਾ ਲੱਗੇ ਕਿਸੇ ਤੋਂ ਕੋਈ ਸੁਣਾਉ। ਸਾਰਿਆਂ ਦੀਆਂ ਮਾਮਾ ਰਾਜੀ ਰਹਿਣ। ਤੁਹਾਡੇ ਘਰ ਦੀ ਰੌਣਕ ਤੁਹਾਡੀ ਮਾਂ ਹੈ। ਜੇ ਤੁਹਾਡੀ ਘਰ ਵਾਲੀ ਹੈ ਤੁਹਾਡੇ ਬੱਚਿਆਂ ਦੀ ਮਾਂ ਹੈ ਮਾਂ ਤੇ ਮਾਂ ਹੀ ਹੈ। ਚਾਹੇ ਤੇਰੇ ਬੱਚਿਆਂ ਦੀ ਮਾਂ ਹੋਵੇ ਚਾਹੇ ਤੇਰੀ ਮਾਂ ਹੋਵੇ। ਇਹਨਾਂ ਬਿਨਾ ਰੌਣਕ ਨਹੀਂ ਲੱਗਦੀ। ਮਾਵਾ ਬਿਨਾ ਰੌਣਕ ਨਹੀਂ ਲੱਗਦੀ। ਆ ਬੜੀ ਸੋਹਣੀ ਇੱਕ ਲਾਈਨਾਂ ਲਿਖੀਆਂ ਮੈਂ ਚਾਹੁੰਦਾ ਕਿ ਤੁਸੀਂ ਸੁਣੋ। बड़ी सी तेरी अमी कुन परे थोड़ीअ दखो त हाणु ਦੇਖੂ ਤਵਣ ਦੇਖੂ ਕਿਹੜਾ ਦਸ ਗੁਹੇ ਖੜਕੇ ਰਾਮਾ ਨੂੰ ਲਖਣ ਨਾ ਲੋਕ ਗਰਮ ਹਵਾਵਾਂ ਕਦੇ ਪੁੱਤਾਂ ਦੀਆਂ ਮਾਂ ਨੂੰ ਲਗਣ ਨਾਲ ਕੋ ਕਰਮ ਹਵਾਵਾ ਕਦੇ ਕਿਸੇ ਦੀਆਂ ਮਾਵਾਂ ਨੂੰ ਉਹਨਾਂ ਦਾ ਕੀ ਹਾਲ ਜੀ ਜਿਹੜੇ ਬਿਨਾ ਮਪਿਆਂ ਪੜਦੇ ਨੇ ਅਥੋਂ ਖੋਲੇ ਜਾਣ ਬੁਰਕੀਆਂ ਕਾਹ ਵੀ ਟੁਕੜੇ ਛੱਲਦੇ ਨੇ ਮਾਂ ਦੀ ਮਮਤਾ ਕੋਲੋਂ ਕੁਦਰਤ ਰੱਖੇ ਦੂਰ ਬਲਾਵਾਨੂ ਲੱਕਣ ਨਾਲ ਲੋਕ ਗਰਮ ਹਵਾਵਾਂ ਕਦੇ ਦੀਆਂ ਦੀਆਂ ਮਾਵਾਂ ਨੂੰ ਲੱਕਣ ਨਾਲ ਲੋਕ ਗਰਮ ਹਵਾਵਾਂ ਕਦੇ ਕਿਸੇ ਦੀਆਂ ਮਾਵਾਂ ਸਾਧੂ ਸੰਤ ਕਿਡਾ ਵੀ ਹੋਵੇ ਸਾਧੂ ਸੰਤ ਕਿਡਾ ਵੀ ਹੋਵੇ ਮਾਤੁਰ ਦੀ ਤੋਂ ਕੁਰਲੌਂਦਾ ਏ ਦੇਖ ਦੇਖ ਹੱਥ ਪੈਰ ਆਪਣੇ ਮਾਂ ਦਾ ਚੇਤਾ ਆਉਂਦਾ ਏ ਦੇਖ ਦੇਖ ਹੱਥ ਪੈਰ ਆਪਣੇ ਮਾਂ ਦਾ ਚੇਤਾ ਆਉਂਦਾ ਏ ਬੰਦਾ ਚੇਤਾ ਕਰਦਾ ਮੇਰੇ ਹੱਥ ਮਾਂ ਵਰਗੇ ਐ ਮੇਰੀਆਂ ਉਂਗਲਾਂ ਮਾਂ ਵਰਗੀਆਂ ਐ ਮੇਰੇ ਨਹੂ ਮਾਂ ਵਰਗੇ ਐ ਮੇਰਾ ਲੱਖ ਮਾਂ ਵਰਗਾ ਐ ਬੰਦਾ ਯਾਦ ਕਰਦਾ ਰਹੀ ਫੋਟੋ ਨਾ ਲਾਓਗੇ ਆਪਣੇ ਹੱਥਾਂ ਦਾ ਕੀ ਕਰਾਂਗੇ ਹੱਤ ਮਾਂ ਵਰਗੇ ਹੁੰਦੇ ਆਂ ਹੱਥਾਂ ਦਾ ਕੀ ਕਰੋਗੇ ਫੋਟੋ ਤੋਂ ਬੰਦਾ ਫੋਟੋ ਪਰੇ ਕਰ ਦੋ ਫੋਟੋ ਕਰਕੇ ਬੰਦਾ ਰੋਣ ਲੱਗ ਪਿਆ ਪਿਤਾ ਵੀ ਇਦਾਂ ਹੀ ਹੁੰਦਾ ਪਿਓ ਵੀ ਹੈ ਮਾਂ ਤੇ ਹੈ ਪਿਤਾ ਵੀ ਇਦਾਂ ਹੀ ਹੈ ਅੱਛਾ ਸੁਣੋ ਵਸ ਨਹੀਂ ਚੱਲਦਾ ਨਹੀਂ ਤਾਂ ਫੜ ਕੇ

ਦੇ ਕਿਸੇ ਦੀਆਂ ਮਾਵਾਂ ਨੂੰ ਨਿਰਵੈਰ ਬਥੇਰੀ ਦੁਨੀਆਂ ਪਈ ਦੁਰਕਾਰੇ ਠੰਡੀਆਂ ਛਾਵਾਂ ਨੂੰ ਉਹਨਾਂ ਦਾ ਵੀ ਇੱਥੇ ਘਾਟਾ ਨਹੀਂ ਜਿਹੜੇ ਮਾਵਾਂ ਨੂੰ ਦੁਰਕਾਰਦੇ ਐ ਜਿਹੜੇ ਘਰੋਂ ਕੱਢਦੇ ਐ ਉਹ ਉਹਨਾਂ ਲੋਕਾਂ ਦਾ ਵੀ ਇੱਥੇ ਘਾਟਾ ਨਹੀਂ ਜਿਹੜੇ ਦੁਰਕਾਰਦੇ ਐ ਮਾਵਾਂ ਨੂੰ ਸੁਣੋ ਨਿਰਵੈਰ ਬਠੇਰੀ ਦੁਨੀਆਂ ਪਈ ਦੁਰਕਾਰੇ ਠੰਡੀਆਂ ਛਾਵਾਂ ਨੂੰ ਗਨ ਰਪੜੀ ਨੂੰ ਤਰਸਣ ਜੋ ਕਦੇ ਦੁੱਖ ਪੁੱਛੀਓ ਨਾ ਪਾਵਾਂ ਨੂੰ ਗਲਵਕੜੀ ਨੂੰ ਦਰਸਣ ਜੋ ਕਦੇ ਦੁੱਖ ਪੁੱਛੀ ਉਹ ਨਾ ਪਾਵਨੂ ਅਮੜੀ ਦੀਆਂ ਅਸੀਂ ਸਾਬਜੋ ਅਮੜੀ ਦੀਆਂ ਅਸੀਂ ਸਾਬਜੋ ਬੋੜ ਨਹੀਂ ਪੈਂਦਾ ਚਾਵਾਨੋ ਲੱਗਣ ਨਾਲ ਕੋ ਕਰਮ ਹਵਾਵਾ ਕਦੇ ਸੋਹਣੀਆਂ ਮਾਵਾਨੋ ਲੱਗਣ ਨਾਲ ਕੋ ਕਰਮ ਹਵਾਵਾ ਉਧ ਦੇ ਕਿਸੇ ਦੀਆਂ ਮਾਵਾਂ ਨੂੰ ਇਸ ਪਿੰਡ ਵਿੱਚ ਮੇਰੀਆਂ ਯਾਦਾਂ ਜੁੜ ਗਈਆਂ ਮੇਰਾ ਜਨਮ ਹੋਇਆ ਮੇਰੀ ਮਾਂ ਵਿਆਹ ਕੇ ਆਈ ਇੱਥੇ ਜਿੱਥੇ ਲੰਗਰ ਲੱਗਾ ਨਾ ਇੱਧਰ ਇੱਥੇ ਸਾਡਾ ਘਰ ਹੁੰਦਾ ਸੀ ਹੁਣ ਤੇ ਟਹਿ ਗਿਆ ਪੁਰਾਣਾ ਘਰ ਢਾ ਦਿੱਤੇ ਨਵਾਂ ਬਣ ਗਿਆ ਸਾਰਾ ਕੁਝ ਇੱਥੇ ਖੇਤ ਵਿੱਚ ਅਸੀਂ ਇੱਥੇ ਰਹਿੰਦੇ ਹੁੰਦੇ ਸ ਸੀ ਸਾਰਾ ਸਾਰਾ ਦਿਨ ਕੰਮ ਕਰਨਾ 40 40 40 ਮਜ਼ਦੂਰ ਬੰਦਿਆਂ ਦੀ ਰੋਟੀ ਬਣਾਉਣੀ ਫਟਾਫਟ ਇੰਨੀ ਸਪੀਡ ਰੱਖਣੀ ਤੇਜ਼ ਤੇਜ਼ ਕਾਲੀ ਕਾਲੀ ਮੈਂ ਗੁਰਦੁਆਰਾ ਸਾਹਿਬ ਦੇ ਇੱਥੋਂ ਲੱਕੋਲੋਂ ਲੰਘਿਆ ਮੈਂ ਸਾਈਕਲ ਚਲਾਉਣਾ ਸਿੱਖਿਆ ਸਿੱਖਿਆ ਸੀ ਤੇ ਮੈਂ ਕਿਹਾ ਮੈਂ ਸਾਈਕਲ ਤੇ ਬਾਕੇ ਲੈ ਜਾਣਾ ਪਿੰਡ ਮੈਂ ਪਿੰਡ ਲੈ ਗਿਆ ਮੇਰੇ ਮਗਰ ਪੋਵੇ ਨਾ ਕਹਿੰਦੇ ਮੈਂ ਨਹੀਂ ਬਹਿਣਾ ਮੈਨੂੰ ਛੱਡ ਤਾਂ ਮੈਂ ਕਿਹਾ ਨਹੀਂ ਮੈਂ ਬਿਠਾ ਲਿਆ ਤੇ ਮੈਂ ਸਾਈਕਲ ਤੇ ਬਿਠਾਇਆ ਟੰਡੇ ਤੇ ਪੈਰ ਪਹੁੰਚਦੇ ਨਹੀਂ ਸੀ ਉਹ ਤੋਂ ਛੋਟਾ ਸੀ ਤੇ ਜਦੋਂ ਚਿੱਕੜ ਆ ਗਿਆ ਉੱਥੇ ਜਾ ਕੇ ਵਿਚਾਲੇ ਅਸੀਂ ਡਿੱਗ ਪਏ ਥੰਨੇ ਤੇ ਮੁੱਧੜੇ ਮੂੰਹ ਸਾਰੇ ਕੱਪੜੇ ਲਿਪੜ ਗਏ ਤੇ ਮੈਨੂੰ ਵੇਖ ਕੇ ਮੈਨੂੰ ਕਹਿੰਦੀ ਆ ਕੀ ਕੀਤਾ ਨਾਲੇ ਤੇ ਥੋੜਾ ਝਿੜਕੇ ਵੀ ਤੇ ਬਾਅਦ ਥੋੜਾ ਜਿਹਾ ਗਾਉ ਨੂੰ ਅਸੀਂ ਆਏ ਤੇ ਹੱਸਣ ਲੱਗ ਪਈ ਚੁੰਨੀ ਵੇਖ ਵੀ ਆਪਣੇ ਨਾਲ ਕੀ ਬਣਿਆ ਆਪਾਂ ਕਿਵੇਂ ਡਿੱਗ ਪਏ ਕਦੀ ਜ਼ਿੰਦਗੀ ਦੇ ਵਿੱਚ ਸਾਡੀ ਮਾਂ ਨੇ ਸਾਨੂੰ ਥੱਪੜ ਨਹੀਂ ਮਾਰਿਆ ਕਦੇ ਝਿੜਕਿਆ ਨਹੀਂ ਮੈਨੂੰ ਮਾਂ ਪਰਸ਼ਾ ਆਖਿਆ ਚੋਲਾ ਨਾ ਲਾਈਂ ਵਿਆਹ ਨਾ ਕਰਾਈਂ ਮੈਂ ਆ ਕੇ ਮਾਂ ਨੂੰ ਦੱਸਿਆ ਮੈਂ ਕਿਹਾ ਮੈਨੂੰ ਇਦਾਂ ਕਿਹਾ ਉਹਨਾਂ ਨੇ ਇੱਕ ਦੋ ਮਿੰਟ ਤੇ ਚੁੱਪ ਕਰ ਗਈ ਫਿਰ ਕਹਿੰਦੀ ਤੇਰਾ ਪਿਓ ਸ਼ਰਾਬ ਛੱਡ ਗਿਆ ਸਾਰੇ ਘਰ ਸ਼ਰਾਬ ਛੱਡ ਗਏ ਤੂੰ ساری ਜ਼ਿੰਦਗੀ ਨਸ਼ਾ ਨਹੀਂ ਕਰੇਂਗਾ ਇਹ ਚੰਗੇ ਪਾਸੇ ਲੱਗਾ ਰਹੇਗਾ ਕੋਈ ਗੱਲ ਨਹੀਂ ਤੂੰ ਇਹੀ ਠੀਕ ਹੈ ਜਿਵੇਂ ਉਹਨਾਂ ਨੇ ਕਹਿ ਦਿੱਤਾ ਉਵੇਂ ਹੀ ਠੀਕ ਹੈ ਮਾਂ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਹੁੰਦਾ ਵੀ ਮੇਰੇ ਬੱਚੇ ਦਾ ਵਿਆਹ ਨਹੀਂ ਹੋਣਾ ਪਰ ਮੇਰੀ ਮਾਂ ਨੇ ਮੈਨੂੰ ਰੋਕਿਆ ਹੀ ਨਹੀਂ ਕੋਈ ਗੱਲ ਨਹੀਂ ਕੀਤੀ ਜਿਵੇਂ ਹੈ ਠੀਕ ਹੈ ਖੁਸ਼ ਰਹਿਣਾ ਹਮੇਸ਼ਾ ਅਸੀਸਾਂ ਦੇਣੀਆਂ ਮੇਰੀ ਗੱਡੀ 'ਚ ਮੇਰੀ ਮਾਂ ਕਦੀ ਜ਼ਿੰਦਗੀ 'ਚ ਨਹੀਂ ਬੈਠੀ ਪਰ ਜਿੱਦਣ ਸਾਡੇ ਕੋਈ ਗੱਡੀ ਨਵੀਂ ਆਉਣੀ ਮੈਨੂੰ ਫੋਨ ਆਉਣਾ ਬਾਬਾ ਜੀ ਵਧਾਈ ਹੋਵੇ ਮੈਨੂੰ ਪਤਾ ਲੱਗਾ ਗੱਡੀ ਆਈ ਬੜੀ ਸੋਹਣੀ ਗੱਡੀ ਉਹਨੂੰ ਕੋਈ ਬਸ ਇੰਨਾ ਹੀ ਚਾਹ ਵੀ ਗੱਡੀ ਮੈਂ ਕਦੀ ਮੇਰੀ ਗੱਡੀ 'ਤੇ ਨਹੀਂ ਬੈਠੀ ਨਾ ਕਦੇ ਮੈਂ ਕਿਹਾ ਵੀ ਆ ਜਾ ਮੰਮੀ ਬੈ ਗੱਡੀ 'ਚ ਆ ਜਾ ਪਰ ਨਾ ਮੈਂ ਵਿਖਾਈ ਨਾ ਉਹਨੇ ਵੇਖੀ ਕਦੇ ਨਾ ਕਦੇ ਕਿਹਾ ਵੀ ਮੈਨੂੰ ਵੀ ਗੱਡੀ 'ਚ ਬਹਾਓ ਕਦੇ ਮੈਂ ਵੀ ਵੇਖਾਂ ਮੈਨੂੰ ਵੀ ਜਰਾ ਮੈਂ ਵੀ ਵੇਖਣਾ ਕਦੇ ਮੈਨੂੰ ਵੀ ਸਟੇਜ ਤੇ ਚੜਾਓ ਕਦੇ ਮੈਨੂੰ ਵੀ ਸਰੋਪਾ ਦਿਓ ਕਦੇ ਮੈਨੂੰ ਵੀ ਸਟੇਜ ਤੇ ਬੁਲਾਓ ਕਦੀ ਨਹੀਂ ਕਿਹਾ ਕਦੇ ਇੰਦਾ ਦੀ ਇੱਛਾ ਨਹੀਂ ਰੱਖੀ ਜਿਵੇਂ ਦੀ ਟਡਰੀਆਂ ਪਿੰਡ ਵਿੱਚ ਆਈ ਉਵੇਂ ਹੀ ਰਹੀ ਸਾਰੀ ਜ਼ਿੰਦਗੀ ਰੁੱਲਦਿਆਂ ਖੁੱਲਦਿਆਂ ਸਾਰੀ ਜ਼ਿੰਦਗੀ ਕੰਮ ਕਰਦਿਆਂ ਮਿਹਨਤ ਕਰਦਿਆਂ ਸਾਰੀ ਜ਼ਿੰਦਗੀ ਲੰਘਾ ਦਿੱਤੀ ਤੋਂ ਮੈਂ ਆਪ ਸਾਰਿਆਂ ਨੂੰ ਬੇਨਤੀ ਕਰਦਾ ਇਹ ਬੰਦੇ ਉਹ ਸਮਝ ਸਕਦੇ ਜਿਨ੍ਹਾਂ ਦੀ ਹੈ ਨਹੀਂ ਜਿਨ੍ਹਾਂ ਦੀ ਮਾਂ ਹੈਗੀ ਉਹ ਵੀ ਸਮਝ ਸਕਦੇ ਤੇ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਆਪਣੀ ਮਾਂ ਨੂੰ ਗਲਵਕੜੀ ਪਾ ਕੇ ਕਿਹਾ ਕਰੋ ਮਾਂ ਮੈਂ ਤੈਨੂੰ ਬਹੁਤ ਪਿਆਰ ਕਰਦਾ ਨਹੀਂ ਤੇ ਮੁੜ ਕੇ ਤੁਸੀਂ ਪਛਤੰਦੇ ਰਹਿ ਜਾਣਾ ਵੀ ਯਾਰ ਮੈਂ ਜ਼ਿੰਦਗੀ 'ਚ ਕਿਉਂ ਨਹੀਂ ਕੀ ਆ ਜਿਹੜੇ ਬੱਚੇ ਕੈਨੇਡਾ ਗਏ ਆ ਨਾ ਹੁਣ ਪਤਾ ਲੱਗਦਾ ਰੋਟੀ ਮਾਂ ਦੀ ਯਾਦ ਆਉਂਦੀ ਹੈ ਜਦੋਂ ਉਥੇ ਆਪ ਪਕਾਉਣੀ ਆ ਪੈਂਦੀਆਂ ਫਿਰ ਪਤਾ ਲੱਗਦਾ ਮਾਂਵਾਂ ਚੀਜ਼ ਕੀ ਹੁੰਦੀ ਹੈ ਮਾਂ ਦੀ ਬਾਦ ਅਸੀਸ ਨਾ ਲਿਓ ਕਰੇ ਕਦੇ ਜ਼ਿੰਦਗੀ 'ਚ ਮਾਂ ਦਾ ਦਿਲ ਨਾ ਦਿਖਾਓ ਜੋ ਮਰਜ਼ੀ ਹੋ ਜਾ ਮਾਂ ਆਪਣੇ ਬੱਚੇ ਦਾ ਬੁਰਾ ਨਹੀਂ ਸੋਚਦੀ ਉਧੀਆਂ ਛਿੜਕਾਂ ਵਿੱਚ ਵੀ ਪਿਆਰ ਹੁੰਦਾ ਸੋ ਇਸ ਕਰਕੇ ਆਪਣੀ ਮਾਂ ਦਾ ਕਦੇ ਦਿਲ ਨਾ ਦੁਖਾਇਓ ਪਿਆਰ ਕਰਿਓ ਆਪਣੀ ਮਾਂ ਨੂੰ ਸੋ ਚਲੋ ਮੇਰੀ ਇਹ ਮੈਮਰੀ ਸੀ ਮੇਰਾ ਹੁਣ ਵੇਖੋ ਮੈਂ ਹੁਣ ਮੈਂ ਇੱਕ ਗੱਲ ਕਹਿਣਾ ਹੁਣ ਰੋਣਾ ਮਾੜਾ ਨਹੀਂ ਹੁੰਦਾ ਸਦਾ ਰੋਣਾ ਮਾੜਾ ਤੁਹਾਨੂੰ ਰੋਣਾ ਆਵੇ ਰੋ ਲਿਆ ਕਰੋ ਇਹੀ ਤੇ ਪ੍ਰੋਬਲਮ ਹੈ ਨਹੀਂ ਰੋਂਦੇ ਤਾਂ ਹੀ ਤੇ ਡਿਪਰੈਸ਼ਨ ਚ ਚਲੇ ਜਾਂਦੇ ਆ ਹੱਸਣਾ ਹੋਵੇ ਹੱਸਿਆ ਕਰੋ ਰੋਣਾ ਹੋਵੇ ਰੋਇਆ ਕਰੋ ਪਰ ਜੇ ਸਦਾ ਹੀ ਰੋਂਦਾ ਰਹੇਗਾ ਤੇ ਲੋਕ ਤੈਨੂੰ ਪਾਗਲ ਕਹਿਣਗੇ ਜੇ ਸਦਾ ਹੀ ਹੱਸਦਾ ਰਹੇਗਾ ਤਾਂ ਵੀ ਲੋਕ ਤੈਨੂੰ ਪਾਗਲ ਕਹਿਣਗੇ ਜਦੋਂ ਅੰਦਰ ਉਬਾਲਾ ਹੋਵੇ ਕੱਟਿਆ ਕਰੋ ਅੰਦਰੋਂ ਇਸੇ ਕਰਕੇ ਪ੍ਰੋਬਲਮ ਹੈ ਜਿਹੜੀ ਗੱਲ ਕਹਿਣੀ ਹੈ ਕਹਿਣੀ ਨਹੀਂ ਅੰਦਰ ਸਪਰੈਸ ਕਰ ਕਰਕੇ ਬੰਦਾ ਡਿਪਰੈਸ਼ਨ ਦਾ ਮਰੀਜ਼ ਹੋ ਜਾਂਦਾ ਮੈਂ ਮੈਂ ਪਿੰਡ ਆਇਆ ਮੈਂ ਕੱਲ ਪਰਸੋਂ ਦਾ ਨਾ ਜਦੋਂ ਮੈਂ ਪਿੰਡ ਲੰਘਦਾ ਘਰ ਛੜਕ ਵੇਖਦਾ ਰਾਹ ਵੇਖਦਾ ਫੇਰਾ ਦਿਮਾਗ ਉਸੇ ਵੇਲੇ ਚੱਲ ਪੈਂਦਾ ਇੱਥੇ ਇੱਥੇ ਹੁੰਦਾ ਸੀ ਇੱਥੇ ਘਰ ਸੀ ਇੱਥੇ ਜਾਈਦਾ ਸੀ ਇੱਥੇ ਖੇਤ ਉਹ ਦਿਸਦਾ ਸਾਰਾ ਕੁਝ ਚਲੋ ਮੇਰੇ ਅੰਦਰੋਂ ਸੀ ਨਿਕਲ ਗਿਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਣੀਆਂ ਮਾਵਾ ਨੂੰ ਪਿਆਰ ਕਰਨਾ ਹੈ ਜਿਉਂਦਿਆਂ ਦਾ ਸਤਿਕਾਰ ਕਰੋ ਮੁੜ ਕੇ ਉਹ ਵੇਲਾ ਫਿਰ ਹੱਥ ਨਹੀਂ ਆਉਂਦਾ ਮਾਵਾ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ ਜੋ ਜਰ ਸਕਦੀਆਂ ਜਾਵਾ ਮਾਵਾ ਤੁਖੜੇ ਕੌਣ ਜਰੇ ਜੋ ਮਾਵਾ ਜਰ ਸਕਦੀਆਂ ਕੋਈ ਨਹੀਂ ਜਰ ਸਕਦਾ